ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Libaas boutique Sanghera ਤੋਂ ਤੁਹਾਡੇ ਲਈ ਅੱਜ ਨਵਾਂ ਜਿਹਾ ਕਨਸੈਪਟ ਲੈ ਕੇ ਆਏ ਹਾਂ ਜੀ। ਅੱਜ ਤੁਹਾਡੇ ਲਈ ਪਿਓਰ ਦੇ ਸ਼ਾਲ ਲੈ ਕੇ ਆਏ ਹਾਂ ਜੀ। ਪਿਓਰ ਦੇ ਸ਼ਾਲ, ਆਰੀ ਨਾਲ ਵਰਕ ਹੋਇਆ ਵਾ ਜੀ ਸ਼ਾਲ ਤੇ। ਦੇਖੋ, ਚੈੱਕ ਕਰ ਸਕਦੇ ਵਰਕ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਏ ਵੇ। ਦੇਖੋ, ਫੋਰ ਸਾਈਡ ਵਰਕ ਹੋਇਆ, ਪੱਲਿਆਂ ਤੇ ਹੈਵੀ ਬੇਲ, ਸਿੰਗਲ ਬੇਲ। ਚੈੱਕ ਕਰੋ, ਪੂਰੀ ਫਿਨਿਸ਼ਿੰਗ ਦੇ ਨਾਲ। ਅਗਲਾ ਸ਼ਾਲ ਹੈਗਾ ਜੀ। ਅਗਲਾ ਸ਼ਾਲ ਚੈੱਕ ਕਰੋ, ਵਰਕ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੈ ਜੀ ਸ਼ਾਲ। ਕਿਸੇ ਵੀ ਮੇਰੀ ਭੈਣ ਨੇ ਐਵੇਂ ਦੇ ਸ਼ਾਲ ਰੈਡੀ ਕਰਵਾਉਣੇ ਹੋਣ ਪਿਓਰ ਪਸ਼ਮੀਨੇ ਤੇ, ਸਕਰੀਨ ਤੇ ਚੱਲਦੇ ਨੰਬਰ ਤੇ ਸਾਡੇ ਨਾਲ ਕੰਟੈਕਟ ਕਰਕੇ ਤੁਸੀਂ ਆਪਣਾ ਆਰਡਰ ਬੁਕਿੰਗ ਕਰਵਾ ਸਕਦੇ ਹੋ। ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰੋ। ਜੋ ਵੀ ਇਸ ਚੈਨਲ ਤੇ ਪਹਿਲੀ ਵਾਰ ਮੇਰੇ ਭੈਣ ਭਰਾ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you.